Kabir ਅਵਰੇ ਕੋ ਉਪਦੇਸਤੇ ਮੁਖ ਮੇ ਪਰ ਹੈ ਰੇਤ, ਰਾਸ ਬਰਾਨੀ ਰਾਖਤੇ ਖਾਇਆ ਘਰ ਕਾ ਖੇਤ। ਜਿਹੜੇ ਜੀਵ ਹੋਰਨਾਂ ਨੂੰ ਮੱਤਾਂ ਦਿੰਦੇ ਐ, ਰੱਬ ਨੂੰ ਮਿਲਾਉਣ ਦੀਆਂ ਡੀਂਗਾਂ ਮਾਰਦੇ ਐ, ਮੂੰਹ ਜ਼ਬਾਨੀ ਗੱਲਾਂ ਕਰਦੇ ਐ, ਭਾਵ ਹਿਰਦੇ 'ਚ ਪ੍ਰੀਤ ਨਹੀਂ ਪੈਦਾ ਹੋਈ, ਉਹਨਾਂ ਦਾ ਮਨ ਟਿਕਦਾ ਨਹੀਂ, ਉਹ ਆਪਣਾ ਜੀਵਨ ਵਿਅਰਥ ਗਵਾ ਜਾਂਦੇ ਐ। ਅਗਿਆਨਤਾ ਕਾਰਨ ਲੋਕਾਂ ਨੂੰ ਸਿੱਧੇ ਰਸਤੇ ਦੱਸਦੇ ਐ, ਪਰ ਆਪ ਉਹਨਾਂ 'ਤੇ ਚੱਲਦੇ ਨਹੀਂ। ਭਾਵ ਸਿਫਤ ਸਲਾਹ ਦੀ ਬਾਣੀ ਦੇ ਗੁਣਾਂ ਨਾਲ ਸਾਂਝ ਨਹੀਂ ਪਾਉਂਦੇ, ਔਗਣ ਹੋਣ ਕਾਰਨ ਦੁਖੀ ਰਹਿੰਦੇ ਐ। ਹਿਰਦੇ 'ਚ ਨਾਮ ਬੀਜਿਆ ਨਹੀਂ ਤਾਂ ਕੋਈ ਵੀ ਲਾਭ ਨਹੀਂ ਹੁੰਦਾ। ਆਪ ਨ ਦੇਹ ਚੁਰੂ ਭਰ ਪਾਨੀ, ਤਿਹ ਨਿੰਦੇ ਜਿਹ ਗੰਗਾ ਆਨੀ। ਮਨਮੁਖ ਰੱਬ ਦੇ ਪਿਆਰਿਆਂ 'ਤੇ ਇਲਜ਼ਾਮ ਲਾਉਂਦਾ ਹੈ, ਆਪਣੇ ਆਪ ਨੂੰ ਚੰਗਾ ਸਮਝਦਾ ਹੈ, ਆਪਣੀ ਵਡਿਆਈ ਆਪ ਕਰਦਾ ਹੈ, ਕਿਸੇ ਦੀ ਮਦਦ ਨਹੀਂ ਕਰ ਸਕਦਾ, ਸੱਚ ਦੇ ਰਸਤੇ 'ਤੇ ਚੱਲਣ ਵਾਲਿਆਂ ਦੀ ਨੁਕਤਾਚੀਨੀ ਕਰਦਾ ਰਹਿੰਦਾ ਹੈ। ਗੰਗਾ ਜਲ ਗੁਰੂ ਗੋਬਿੰਦ ਨਾਮ, ਸੱਚ ਦੀ ਬਾਣੀ ਦਾ ਪਵਿੱਤਰ ਉਪਦੇਸ਼ ਜੀਵ ਵਾਸਤੇ ਗੰਗਾ ਦਾ ਜਲ ਹੈ। ਮਨਮੁਖ ਵੇਦਾਂ ਕਿਤਾਬਾਂ ਦੀਆਂ ਉਦਾਹਰਨਾਂ ਦੇ ਕੇ ਉਹਨਾਂ ਦੀ ਬਦਖੋਈ ਕਰਦਾ ਹੈ, ਜਿਨ੍ਹਾਂ ਰਾਹੀਂ ਬਾਣੀ ਪ੍ਰਗਟ ਹੋਈ ਹੈ। ਗੁਰਮਤਿ ਦਾ ਪ੍ਰਭਾਵ ਹਰ ਵੇਲੇ ਮਨ 'ਤੇ ਬਣਿਆ ਰਹੇ ਤਾਂ ਮੋਹ ਮਾਇਆ ਦੀਆਂ ਵਾਸ਼ਨਾਵਾਂ 'ਚ ਬੱਝਿਆ ਮਨ ਮੁਕਤ ਹੋ ਜਾਂਦਾ ਹੈ।